ਵਿਚਾਰ। ਅੱਠ ਪਹਿਰ ਨੇ ਨਾ ਦਿਨ ਰਾਤ ਦੇ, ਇੱਕ ਪਹਿਰ ਤੂੰ ਪ੍ਰਭੂ ਦੇ ਕਦਮਾਂ 'ਚ ਅਰਪਣ ਕਰ ਦੇ, ਇਹ ਤੇਰਾ ਨਹੀਂ ਹੈ, ਪਰਮਾਤਮਾ ਦਾ ਹੈ। ਸੱਤ ਪਹਿਰ ਤੂੰ ਜੋ ਕੁਝ ਕਰਨਾ ਹੈ, ਧਨ ਕਮਾ, ਪਰਿਵਾਰ ਨਾਲ ਸੰਬੰਧ ਜੋੜ, ਸੰਸਾਰ ਨਾਲ ਸੰਬੰਧ ਜੋੜ, ਧਨ ਸੰਪਦਾ ਨਾਲ ਸੰਬੰਧ ਜੋੜ, ਖਾ ਲੈ, ਪੀ ਲੈ, ਇਸ਼ਨਾਨ ਕਰ, ਸੌਂ, ਆਰਾਮ ਕਰ, ਕੁਝ ਵੀ ਕਰ, ਇੱਕ ਪਹਿਰ ਅੰਮ੍ਰਿਤ ਵੇਲਾ ਇਹ ਅਰਪਣ ਕਰ ਦੇ। ਤੇ ਜੇ ਇਹ ਅਰਪਣ ਨਹੀਂ ਕੀਤਾ, ਇਹ ਵੀ ਤੂੰ ਆਪਣੇ ਕੰਮ ਵਿੱਚ ਵਰਤ ਲਿਆ, ਤਾਂ ਫਿਰ ਇੰਜ ਸਮਝ ਲਓ ਅਮਾਨਤ ਦੇ ਤੂੰ ਖਿਆਨਤ ਕੀਤੀ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਖਿਆਨਤ। ਉਸ ਸਮੇਂ 'ਚ ਵੀ ਤੂੰ ਧਨ ਕਮਾਇਆ, ਉਸ ਸਮੇਂ ਦੇ ਵਿੱਚ ਵੀ ਤੂੰ ਸੁੱਤਾ ਰਿਹਾ, ਉਸ ਸਮੇਂ ਦੇ ਵਿੱਚ ਵੀ ਤੂੰ ਸੰਸਾਰ ਨਾਲ ਜੁੜਿਆ ਰਿਹਾ। ਨਹੀਂ, ਉਹ ਸਮਾਂ ਅਰਪਣ ਕਰਦਾ ਹੈ ਗੁਰੂ ਨੂੰ। ਔਰ ਉਸ ਵਕਤ ਜੋ ਪ੍ਰਮਾਤਮਾ ਦੀਆਂ ਵਡਿਆਈਆਂ ਨੇ, ਉਹਨੂੰ ਆਪਣੀ ਸੋਚ ਦੇ ਚ ਲਿਆ, ਆਪਣੇ ਚੇਤੇ ਦੇ ਚ ਲਿਆ। ਵਡਿਆਈ ਵਿਚਾਰ।